ਅਯੁੱਧਿਆ ਵਿੱਚ ਹੋਣ ਜਾ ਰਹੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਰਾਮ ਭਗਤਾਂ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ ਹੈ। ਉੱਥੇ ਹੀ ਅੱਜ ਸ਼ਹਿਰ ਪਾਤੜਾਂ ਵਿੱਚ ਵੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਸ਼ਹਿਰ ਦੇ ਵਿੱਚ ਧੂਮ ਦੇਖਣ ਨੂੰ ਮਿਲੀ ਹੈ। ਸ਼ਹਿਰ ਨੂੰ ਦੁਲਹਨ ਦੀ ਤਰ੍ਹਾਂ ਸਜਾਇਆ ਗਿਆ ਹੈ। ਉੱਥੇ ਹੀ ਅੱਜ ਖਾਟੂ ਸ਼ਾਮ ਮੰਦਿਰ ਦੇ ਵੱਲੋਂ ਸ਼ਹਿਰ ਦੇ ਵਿੱਚ ਪੰਜ ਸੌ ਹੱਥਾਂ ਦੇ ਵਿੱਚ ਨਿਸ਼ਾਨ ਲੈ ਕੇ ਸ਼ੋਭਾ ਯਾਤਰਾ ਕੱਢੀ ਗਈ। ਪ੍ਰਾਚੀਨ ਸ਼ਿਵ ਮੰਦਿਰ ਤੋਂ ਸ਼ੁਰੂ ਹੋਈ ਇਹ ਸ਼ੋਭਾ ਯਾਤਰਾ ਨੂੰ ਹਲਕਾ ਸ਼ੁਤਰਾਣਾ ਵਿਧਾਇਕ ਕੁਲਵੰਤ ਸਿੰਘ ਬਾਸੀ ਨੇ ਰਵਾਨਾ ਕਰਦਿਆਂ ਸਮੂਹ ਦੇਸ਼ ਅਤੇ ਸ਼ਹਿਰ ਨਿਵਾਸੀਆਂ ਨੂੰ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੀ ਵਧਾਈ ਦਿੱਤੀ। ਉੱਥੇ ਹੀ ਸ਼ਹਿਰ ਅੰਦਰ ਵੱਖ-ਵੱਖ ਥਾਵਾਂ ਤੇ ਰਾਮ ਭਗਤਾਂ ਦੇ ਵੱਲੋਂ ਜਿੱਥੇ ਫੁੱਲਾਂ ਦੀ ਵਰਖਾ ਕਰਕੇ ਸ਼ੋਭਾ ਯਾਤਰਾ ਦਾ ਭਰਵਾਂ ਸਵਾਗਤ ਕੀਤਾ ਹੈ, ਉੱਥੇ ਹੀ ਲੰਗਰ ਦੀ ਸੇਵਾ ਵੀ ਕੀਤੀ ਗਈ ਅਤੇ ਐਲਸੀਡੀ ਲਾ ਕੇ ਇਸ ਦਾ ਪ੍ਰਸਾਰਣ ਦਾ ਪ੍ਰਬੰਧ ਵੀ ਕੀਤਾ ਹੈ। ਇਸ ਮੌਕੇ ਪੁਲਿਸ ਦੇ ਵੱਲੋਂ ਵੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ।
ਬੜਾ ਭਾਗਾਂ ਵਾਲਾ ਦਿਨ ਹੈ, ਬੜਾ ਕਰਮਾਂ ਵਾਲਾ ਦਿਨ ਹੈ। ਭਗਵਾਨ ਰਾਮ ਦੀ ਪ੍ਰਤਿਸ਼ਠਾ ਹੋਣ ਜਾ ਰਹੀ ਹੈ। ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮਚੰਦਰ ਕੀ
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਵੀਰ ਬਜਰੰਗੇ। ਜੈ ਵੀਰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਥੋੜਾ ਪਿੱਛੇ ਉਧਰ ਅੱਗੇ ਨੂੰ ਹੋ ਜਾਓ ਥੋੜਾ ਅੱਗੇ ਨੂੰ ਆ ਜਾਓ।
और पाँच साल का बच्चा को बच्चे हो तो रोज शाम को एक ही चर्चा होती है, बच्चों राम को वो सीता माता की रोज
ਥੋੜਾ ਪਿੱਛੇ ਉਧਰ ਅੱਗੇ ਨੂੰ ਹੋ ਜਾਓ ਥੋੜਾ ਅੱਗੇ ਨੂੰ ਆ ਜਾਓ।
और पाँच साल का बच्चा को
ਵੀਰ ਬਜਰੰਗੇ, ਹਰ ਹਰ ਮਹਾਦੇਵ। ਵੀਰ ਬਜਰੰਗੇ, ਹਰ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਰਾਮਚੰਦਰ ਕੀ ਜੈ, ਹਨੂਮਾਨ ਕੀ ਜੈ, ਵੀਰ ਬਜਰੰਗੇ।
ਆ ਜਾਓ, ਗਰਮਾ ਗਰਮ ਪਕੌੜੇ, ਗਰਮਾ ਗਰਮ ਪਕੌੜੇ।
ਸਵੇਰੇ ਪਤਾ ਨਹੀਂ ਲੱਗਿਆ ਕਿੱਥੇ ਲਾ ਕੇ, ਉਰੀ ਲਾ ਕੇ ਸਵੇਰ ਦਾ।
ਪੂਰੀ ਔਰ ਉਹ ਮੇਲਾ ਲੱਗ ਰਿਹਾ।
ਮੇਲਾ ਲੱਗ ਰਿਹਾ, ਸਵੇਰ ਦਾ ਚੱਲ ਰਿਹਾ।
ਆ ਕੇ ਗਏ ਉਰੇ ਸਵੇਰੇ ਮੈਂ।
अरे बाके बिहारी ने उसे अपना बनाया है।
माननीय प्रधानमंत्री जी को गोविंद देव गिरी जी महाराज वस्त्र भेंट कर अपनी कृतज्ञता। महंत दिनेंद्र दास जी।
ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਜਿਹੜਾ ਉਦਘਾਟਨ ਹੋ ਜਾ ਜਾ ਰਿਹਾ ਅਯੋਧਿਆ ਦੇ ਵਿੱਚ ਰਾਮ ਮੰਦਿਰ ਜੀ ਦਾ, ਉਸ ਨੂੰ ਲੈ ਕੇ ਅੱਜ ਲੋਕਾਂ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਬੜਾ ਉਤਸ਼ਾਹ ਹੈ। ਤੁਸੀਂ ਦੇਖ ਲਓ ਕਿ ਪਾਤੜਾਂ ਦੇ ਜਿੰਨੇ ਵੀ ਮੋਹਤਬਰ ਬੰਦੇ ਹੈਗੇ ਨੇ, ਜਿੰਨੇ ਵੀ ਸ਼੍ਰੀ ਰਾਮ ਭਗਤ ਨੇ, ਅੱਜ ਸਾਰੇ ਰੋਡ ਤੇ ਆ ਕੇ ਇੱਕ ਖੁਸ਼ੀ ਦਾ ਜਿਹੜਾ ਇਜ਼ਹਾਰ ਕਰ ਰਹੇ ਨੇ। ਸੋ ਸਾਰਿਆਂ ਦੇ ਸੰਗਤਾਂ ਦੇ ਮਨਾਂ ਦੇ ਵਿੱਚ ਬੜੀ ਖੁਸ਼ੀ ਹੈ ਔਰ ਅਸੀਂ ਧੰਨਵਾਦ ਕਰਦੇ ਹਾਂ ਕਿ ਕੋਰਟ ਨੇ ਬੜੇ ਲੰਮੇ ਚਿਰ ਬਾਅਦ ਫੈਸਲਾ ਸੁਣਾ ਕੇ ਅੱਜ ਸ਼੍ਰੀ ਰਾਮ ਭਗਤਾਂ ਦੇ ਦਿਲਾਂ ਦੇ ਵਿੱਚ ਜਿਹੜੀ ਉਹ ਜਗ੍ਹਾ ਬਣਾਈ ਹੈ।
ਪ੍ਰਭੂ ਸ਼੍ਰੀ ਰਾਮਚੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੇ ਮੌਕੇ ਸਮੂਹ ਬਾਜ਼ਾਰ ਵੱਲੋਂ, ਅਗਰਵਾਲ ਭਾਈਚਾਰੇ ਦੇ ਵੱਲੋਂ ਜੋ ਅੱਜ ਲੰਗਰ ਦਾ ਆਯੋਜਨ ਕੀਤਾ ਗਿਆ ਹੈ, ਪ੍ਰਭੂ ਦੀ ਇੱਛਾ ਅਨੁਸਾਰ ਲੰਗਰ ਚੱਲੇਗਾ ਤੇ ਲਾਈਵ ਸਕਰੀਨ ਲਗਾ ਕੇ ਅਯੋਧਿਆ ਦੇ ਵਿੱਚ ਜੋ ਪ੍ਰੋਗਰਾਮ ਹੋਣਾ ਪ੍ਰਭੂ ਰਾਮਚੰਦਰ ਦੀ ਪ੍ਰਾਣ ਪ੍ਰਤਿਸ਼ਠਾ ਦਾ, ਉਹ ਦਿਖਾਇਆ ਜਾਵੇਗਾ। ਸ਼ੋਭਾ ਯਾਤਰਾ ਦੇ ਉੱਪਰ ਫੁੱਲਾਂ ਦੀ ਵਰਖਾ ਕਰਕੇ ਸਾਰੇ ਭਾਈਚਾਰੇ ਵੱਲੋਂ ਸਭ ਨੂੰ ਸ਼ੁਭਕਾਮਨਾ ਦਿੱਤੀਆਂ ਗਈਆਂ ਨੇ। ਜੈ ਸ਼੍ਰੀ ਰਾਮ।
ਅੱਜ ਬੜਾ ਖੁਸ਼ੀ ਦਾ ਦਿਨ ਹੈ। ਸ਼੍ਰੀ ਰਾਮ ਜੀ ਅੱਜ ਆਲਵਾੜ ਦੇ ਵਿੱਚੋਂ ਜਿਹੜੇ ਤੰਬੂਆਂ ਦੇ ਵਿੱਚ ਰਹਿੰਦੇ ਸੀ, ਅੱਜ ਉਹਨਾਂ ਦਾ ਆਪਣਾ ਘਰ ਅਯੋਧਿਆ ਦੇ ਵਿੱਚ ਬਣ ਚੁੱਕਿਆ ਹੈ ਤੇ ਆਲਵਾੜ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਰਾਮ ਜੀ ਆਪਣੇ ਭਗਤਾਂ ਦੇ ਘਰੇ ਆਉਣਗੇ। ਅੱਜ ਅੱਜ ਸਾਰਾ ਆਲਵਾੜ ਉਸ ਦੀ ਖੁਸ਼ੀ ਦੇ ਵਿੱਚ ਅੱਜ ਸ਼ੋਭਾ ਯਾਤਰਾ ਲੈ ਕੇ। ਜੈ ਸ਼੍ਰੀ ਰਾਮ।
ਸਾਰਿਆਂ ਨੂੰ ਅੱਜ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ। ਬਹੁਤ ਖੁਸ਼ੀ ਦਾ ਦਿਨ ਆ, ਸਾਰੇ ਪੂਰੇ ਪਾਤੜਾਂ ਸ਼ਹਿਰ ਦੇ ਵਿੱਚ ਉਤਸਵ ਮਨਾਇਆ ਜਾ ਰਿਹਾ।
ਰਾਮਚੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੀ ਖੁਸ਼ੀ ਦੇ ਵਿੱਚ ਸਾਰਾ ਸ਼ਹਿਰ ਸਾਰਾ ਸ਼ਹਿਰ ਸਜਿਆ ਹੋਇਆ ਹੈ। ਨਿਸ਼ਾਨ ਯਾਤਰਾ ਨਿਕਲਣ ਜਾ ਰਹੀ ਹੈ। ਜੈ ਸ਼੍ਰੀ ਰਾਮ।
ਅੱਜ ਦਾ ਦਿਨ ਹਿੰਦੁਸਤਾਨ ਲਈ ਖਾਸ ਕਰਕੇ ਨਹੀਂ, ਪੂਰੇ ਵਰਲਡ ਲਈ ਖੁਸ਼ੀ ਦਾ ਦਿਨ ਹੈ ਕਿ ਵੀ ਭਗਵਾਨ ਸ਼੍ਰੀ ਰਾਮ ਜੋ ਕਿ ਪੰਜ ਸੌ ਸਾਲ ਤੰਬੂ ਦੇ ਵਿੱਚ ਜਿਨ੍ਹਾਂ ਨੇ ਬਨਵਾਸ ਕੱਟਿਆ, ਚੌਦਾਂ ਸਾਲ ਸਤਯੁਗ ਦੇ ਵਿੱਚ ਕੱਟਿਆ ਸੀ, ਪਰੰਤੂ ਸਾਡੇ ਕਲਯੁਗ ਦੇ ਵਿੱਚ ਪੰਜ ਸੌ ਸਾਲ ਬਨਵਾਸ ਕੱਟਿਆ ਤੰਬੂ ਦੇ ਵਿੱਚ। ਅੱਜ ਉਹ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਭਵਿਆ ਮੰਦਰ ਬਣਨ ਜਾ ਜਾ ਰਿਹਾ ਹੈ। ਉਹ ਅਜੂਬਾ ਦੇਸ਼ ਦਾ ਨਹੀਂ, ਵਰਲਡ ਦਾ ਅਜੂਬਾ ਬਣਨ ਜਾ ਰਿਹਾ, ਜਿਸ ਦਾ ਅੱਜ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ। ਉਸ ਦੇ ਸੰਬੰਧ ਦੇ ਵਿੱਚ ਪਾਤੜਾਂ ਤੋਂ ਪ੍ਰਾਚੀਨ ਸ਼ਿਵ ਮੰਦਰ ਤੋਂ ਇੱਕ ਧਵਜ ਯਾਤਰਾ ਜੋ ਕਿ ਸ਼੍ਰੀ ਖਾਟੂ ਜੀ ਦੇ ਮੰਦਰ ਤੱਕ ਜਾਵੇਗੀ। ਸਾਰਾ ਸ਼ਹਿਰ ਇੱਥੇ ਆਇਆ ਹੋਇਆ ਹੈ, ਸਾਰੇ ਸ਼ਹਿਰ ਦੇ ਵਿੱਚ ਲੰਗਰ ਚੱਲ ਰਹੇ ਨੇ।
ਖਾਟੂ ਸ਼ਾਮ ਮੰਦਰ ਕਮੇਟੀ ਵੱਲੋਂ ਇਹ ਆਰਗੇਨਾਈਜ਼ ਕੀਤੀ ਗਈ ਹੈ। ਪ੍ਰਾਚੀਨ ਸ਼ਿਵ ਮੰਦਰ ਕਮੇਟੀ ਵੱਲੋਂ ਲੰਗਰ ਤੇ ਚਾਹ ਪਕੌੜੇ ਦਾ ਸੇਵਾ ਕੀਤੀ ਗਈ ਹੈ। ਹੋਰ ਸਾਰਾ ਸ਼ਹਿਰ ਇਸ ਵੱਲ ਉਮੜਿਆ ਹੋਇਆ ਹੈ। ਸੋ ਆਹ ਸਾਰੀ ਸੰਗਤ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਇਹ ਅੱਜ ਸ਼੍ਰੀ ਰਾਮ ਜੀ ਦਾ ਜਿਹੜੀ ਉਹਦੇ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਉਹਦੇ ਵਾਸਤੇ ਸਾਰੇ ਹਿੰਦੁਸਤਾਨ ਦੇ ਵਿੱਚ ਕੀ ਵਿਸ਼ਵ ਦੇ ਵਿੱਚ ਵੀ ਬਹੁਤ ਵੱਡੀ ਲੋਕਾਂ 'ਚ ਸ਼ਰਧਾ ਭਾਵਨਾ ਜਾਗੀ ਹੈ ਔਰ ਮੈਂ ਸਾ- ਸਾਰੇ ਲੋਕਾਂ ਨੂੰ ਵਧਾਈ ਦਿੰਦਾ ਕਿ ਜਿਸ ਤਰ੍ਹਾਂ ਦਾ ਇਹ ਸਮਾਗਮ ਅੱਜ ਹੋ ਰਿਹਾ, ਬਹੁਤ ਸਦੀਆਂ ਪੰਜ ਸੌ ਸਾਲਾਂ ਬਾਅਦ ਸ਼੍ਰੀ ਰਾਮਚੰਦਰ ਜੀ ਦੇ ਆਗਮਨ ਦੇ ਉੱਤੇ ਸਾਰੇ ਸ- ਲੋਕਾਂ ਨੂੰ ਬਹੁਤ ਬਹੁਤ ਵਧਾਈ।
ਬਹੁਤ ਹੀ ਸੁਭਾਗਾ ਭਰਿਆ ਦਿਨ ਆਇਆ ਹੈ, ਜੋ ਐਨੇ ਲੰਬੇ ਇੰਤਜ਼ਾਰ ਦੇ ਬਾਅਦ ਅੱਜ ਅਯੋਧਿਆ ਵਿੱਚ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਭਵਯ ਮੰਦਰ ਦਾ ਸ਼੍ਰੀ ਗਣੇਸ਼ ਹੋਣ ਜਾ ਰਿਹਾ ਹੈ। ਪੂਰੇ ਵਰਲਡ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਜੋ ਰਾਮ ਪ੍ਰੇਮੀ ਨੇ, ਜੋ ਸਨਾਤਨੀ ਨੇ, ਜੋ ਸਾਡੇ ਧਰਮ ਨਾਲ ਜੁੜੇ ਹੋਏ ਨੇ, ਅੱਜ ਬਹੁਤ ਹੀ ਸੁਭਾਗਾ ਭਰਿਆ ਦਿਨ ਆਇਆ ਹੈ, ਜੋ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੀ ਜੋ ਦੁਨੀਆ ਦੀ ਵਰਲਡ ਦੀ ਮੰਗ ਸੀ, ਪੂਰਨ ਹੋਣ ਜਾ ਰਹੀ ਹੈ। ਅਸੀਂ ਭਾਰਤ ਸਰਕਾਰ ਤੋਂ ਮਾਨਯ ਸਾਡੇ ਨਗਰ ਅ, ਪ੍ਰਧਾਨ, ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੇ।
ਇਸ ਸ਼ੁਭ ਅਵਸਰ ਤੇ, ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੇ ਸ਼ੁਭ ਅਵਸਰ ਤੇ ਮੈਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਲੋਕਾਂ ਦਾ ਹਰਸ਼ੋ ਉਲਾਸ ਤੇ ਜਨੂੰਨ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਇੱਕ ਵਾਰ ਫੇਰ ਸ਼ਹਿਰ ਨੂੰ ਲੱਖ ਲੱਖ ਵਧਾਈ ਹੋਵੇ ਇਸ ਸ਼ੁਭ ਅਵਸਰ ਤੇ।
ਨ- ਪਾਤੜਾਂ ਸ਼ਹਿਰ ਦੇ ਵਿੱਚ ਜੋ ਇੱਕ ਸ਼ੋਭਾ ਯਾਤਰਾ ਨਿਕਲ ਰਹੀ ਹੈ, ਇਸ ਨੂੰ ਇਸ ਦੇ ਮੱਦੇਨਜ਼ਰ ਪੁਲਿਸ ਵ- ਵੱਲੋਂ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸਾਡੇ ਪੀਸੀਆਰ ਅਤੇ ਸਿਟੀ ਇੰਚਾਰਜ ਤੇ ਮੈਂ ਖੁਦ ਤੇ ਡਿਪਟੀ ਸਾਹਿਬ ਦੀ ਨਿਗਰਾਨੀ ਹੈ। ਡਿਪਟੀ ਸਾਹਿਬ ਖੁਦ ਇਸ ਸ਼ੋਭਾ ਯਾਤਰਾ ਨੂੰ ਆਪ ਨਿਗਰਾਨੀ 'ਚ ਸੁਰੱਖਿਆ ਪ੍ਰਬੰਧ ਦੇਖ ਰਹੇ ਨੇ ਇਹਦੇ, ਤੇ ਅਸੀਂ ਅੱਗੇ ਪਿੱਛੇ ਪੂਰੇ ਤਰੀਕੇ ਨਾਲ ਇਹਨੂੰ ਕਵਰ ਅਪ ਕੀਤਾ ਹੋਇਆ।
ਜੈ ਸ਼੍ਰੀ ਰਾਮ। ਸ਼ੋਭਾ ਯਾਤਰਾ ਨਿਕਲ ਜਾ ਰਹੀ ਹੈ। ਸਾਨੂੰ ਬੜਾ ਮਾਣ ਹੈ ਕਿ ਸਾਡੇ ਰਾਮਚੰਦਰ ਭਗਵਾਨ ਜੀ ਦੁਬਾਰਾ ਅਯੋਧਿਆ ਚ ਵਾਪਸ ਆ ਰਹੇ ਨੇ। ਜੈ ਸ਼੍ਰੀ ਰਾਮ।
आज हमारे शहर पातड़ा में शोभा यात्रा निकल रही है। जय श्री राम। बहुत आनंद आ रहा है। जय श्री राम।
ਜੈ ਸ਼੍ਰੀ ਰਾਮ। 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 ਅੱਜ ਬਹੁਤ ਖੁਸ਼ੀ ਦਾ ਦਿਨ ਹੈ, ਬਹੁਤ ਕਰਮਾਂ ਵਾਲਾ ਦਿਨ ਹੈ।